ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੋਗਰਾਮ ਅਖਬਾਰੀ ਸੱਥ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ 3 ਦਸੰਬਰ 2020, ਬਠਿੰਡੇ ਦਾ ਦਾਦੀ ਪੋਤੀ ਪਾਰਕ, ਪਾਰਕ ਦੇ ਵਿੱਚ ਸੱਥ ਤੇ ਸੱਥ ਵਾਲੇ ਸਾਥੀ। ਦੇਖੋ, ਇੱਕੋ ਹੀ ਇਸ ਟਾਈਮ ਜਿਹੜਾ ਮੁੱਦਾ, ਹਾਟ ਮੁੱਦਾ, ਕੱਲ੍ਹ ਵੀ ਆਪਾਂ ਇਸੇ ਮੁੱਦੇ ਤੇ ਗੱਲ ਕੀਤੀ ਸੀ। ਅਮੂਮਨ ਅਸੀਂ ਸਾਰੇ ਜਣੇ ਇਸੇ ਮੁੱਦੇ ਤੇ ਗੱਲ ਕਰਦੇ ਹਾਂ। ਤੇ ਕੱਲ੍ਹ ਬੜੀ ਵਧੀਆ ਇਹਨਾਂ ਨੇ, ਸੁਰੇਸ਼ ਜੀ ਨੇ ਇੱਕ ਕਵਿਤਾ ਸੁਣਾਈ ਸੀ ਕਿ "ਰਾਜਧਾਨੀ ਮੇਂ ਇਹ ਚਰਚਾ ਹੈ", ਬਹੁਤ ਸੋਹਣੀ ਸੀ। ਤੇ ਅੱਜ ਵੀ ਜਦੋਂ ਆਪਾਂ ਬੈਠੇ ਹਾਂ ਤੇ ਪਹਿਲਾਂ ਜਿਹੜੀ ਸ਼ੁਰੂਆਤ ਹੈ ਉਹ ਤਾਰੁਫ਼ ਤੋਂ, ਇੰਟਰੋਡਕਸ਼ਨ ਤੋਂ, ਕਿ ਮਿਲ ਕੇ ਜਦੋਂ ਅਸੀਂ ਬਹਿੰਦੇ ਹਾਂ, ਸਾਡੇ ਨਾਲ ਦਰਸ਼ਕ ਨਵੇਂ ਜੁੜਦੇ ਤੇ ਉਹਨਾਂ ਨੂੰ ਪਤਾ ਹੋਵੇ ਕਿ ਸੱਥ ਦੇ ਵਿੱਚ ਕੌਣ-ਕੌਣ ਬੈਠਾ ਹੈ, ਕੌਣ-ਕੌਣ ਗੱਲ ਕਰ ਰਿਹਾ। ਖੱਬੇ ਪਾਸੇ ਤੋਂ ਸਰਦਾਰ ਗੁਰਦੇਵ ਸਿੰਘ ਕੋਟਫੱਤਾ ਸਾਹਿਬ ਐਜੂਕੇਸ਼ਨ ਦੇ ਖੇਤਰ ਤੋਂ ਜੁੜੇ ਹੋਏ ਨੇ। ਸੁਰੇਸ਼ ਹੰਸ ਜੀ, ਇਹ ਰਾਈਟਰ ਵੀ ਨੇ ਤੇ ਐਜੂਕੇਸ਼ਨ ਦੇ ਖੇਤਰ ਤੋਂ ਜੁੜੇ। ਡਾਕਟਰ ਦਰਸ਼ਨ ਜੀ, ਇਹ ਵੀ ਐਜੂਕੇਸ਼ਨ ਦੇ ਖੇਤਰ ਤੋਂ ਜੁੜੇ ਹੋਏ। ਤੇ ਸਾਡੇ ਹਰਚਰਨ ਸਿੰਘ ਜੀ, ਇਹ ਵੀ ਐਜੂਕੇਸ਼ਨ ਦੇ ਖੇਤਰ ਤੋਂ ਜੁੜੇ ਹੋਏ। ਤੇ ਅਸੀਂ ਵਿਦਿਆਰਥੀ, ਅਸੀਂ ਸਿੱਖਿਆਰਥੀ, ਇਹਨਾਂ ਤੋਂ ਗਿਆਨ ਲੈ ਕੇ, ਤੁਹਾਡੇ ਯਾਦ ਹੋਣਾ, ਇੱਕ ਦਿਨ ਸੱਥ ਦੇ ਵਿੱਚ ਮੇਰੇ ਸਰ ਆਏ ਸੀਗੇ, ਸਰਦਾਰ ਰਾਜਾ ਸਿੰਘ। ਤਾਂ ਚੰਗਾ ਲੱਗਦਾ ਕਿ ਯਾਰ ਜਿਨ੍ਹਾਂ ਤੋਂ ਅਸੀਂ ਸਿੱਖਿਆ, ਜਿਨ੍ਹਾਂ ਦੀ ਬਦੌਲਤ ਅੱਜ ਇਹ ਮਾਈਕ ਫੜ ਕੇ ਬੋਲਣਾ ਸ਼ੁਰੂ ਕੀਤਾ, ਤਾਂ ਅੱਜ ਉਹਨਾਂ ਦੇ ਨਾਲ, ਕਿਉਂਕਿ ਫੀਲਡ ਹੈ, ਸਾਰੇ ਗੁਰੂ ਲੋਕ ਨੇ, ਹੈ ਨਾ, ਤਾਂ ਉਹਨਾਂ ਨਾਲ ਬੈਠ ਕੇ ਜਦੋਂ ਆਪਾਂ ਚਰਚਾ ਕਰਦੇ ਹਾਂ ਤਾਂ ਹੋਰ ਕੁਝ ਸਿੱਖਣ ਨੂੰ ਜਿਹੜਾ ਆ ਉਹ ਮਿਲਦਾ, ਤੇ ਤਾਂ ਉਮਰ ਸਿੱਖਦੇ ਰਹੀਏ, ਉਹ ਜ਼ਿਆਦਾ ਵਧੀਆ ਲੱਗਦਾ। ਤੇ ਸਟਾਰਟ ਹੈ ਜਿਹੜਾ ਮੈਂ ਸੁਰੇਸ਼ ਜੀ ਤੋਂ ਕਰਦਾ ਕਿ ਸੁਰੇਸ਼ ਜੀ, ਕਿਹੜੇ ਮੁੱਦੇ ਤੇ ਅੱਜ ਗੱਲ ਕਰਨਾ ਚਾਹੋਗੇ?
ਖੂਬਸੂਰਤ ਸੁਬਹ, ਖੂਬਸੂਰਤ ਰੌਸ਼ਨੀ, ਪਾਰਕ ਤੇ ਨਾਲ ਤੁਹਾਡਾ ਸਾਥ, ਸਾਰੇ ਵਿਦਵਾਨ ਸਾਥੀ, ਸਿੱਖਿਅਕ ਸਾਥੀ, ਬੜਾ ਚੰਗਾ ਲੱਗਦਾ ਹੈ ਇੱਥੇ ਇਕੱਠੇ ਹੋਣਾ ਤੇ ਵਿਚਾਰ ਆਪਣੇ ਪ੍ਰਗਟ ਕਰਨਾ। ਅੱਜ ਮੈਂ, ਹਾਲਾਂਕਿ ਭਖਦਾ ਮੁੱਦਾ ਤਾਂ ਪਹਿਲਾਂ ਬਿਆਨ ਕੀਤਾ ਜਾ ਚੁੱਕਿਆ ਹੈ ਤੇ ਨਿਊਜ਼ ਪੇਪਰਸ, ਮੀਡੀਆ, ਸਾਰੀ ਥਾਵਾਂ ਤੇ ਉਹੀ ਚੱਲ ਰਿਹਾ ਹੈ, ਲੇਕਿਨ ਇੱਕ ਹੋਰ ਪਾਸੇ ਅੱਜ ਮੈਂ ਤੁਹਾਨੂੰ ਲੈ ਕੇ ਚੱਲਦਾ, ਉਹ ਹੈ ਪੁਸਤਕਾਂ। ਕਿਉਂਕਿ ਆਪਾਂ ਸਾਰੇ ਵਿੱਦਿਅਕ ਖੇਤਰਾਂ ਤੋਂ ਜੁੜੇ ਹੋਏ ਹਾਂ ਤੇ ਪੁਸਤਕਾਂ ਦੇ ਉੱਤੇ ਆਪਾਂ ਥੋੜ੍ਹੀ ਜਿਹੀ ਗੱਲ ਕਰ ਲਈਏ। ਕੁਝ ਸਾਲ ਪਹਿਲਾਂ ਮੇਰਾ ਕਲਕੱਤੇ ਜਾਣ ਦਾ ਸਬਬ ਬਣਿਆ ਤੇ ਮੈਂ ਜਿਹੜੇ ਰਿਕਸ਼ੇ ਵਾਲੇ ਨੂੰ ਬੁਲਾਇਆ ਤੇ ਉਹ ਤੇ ਮੈਂ ਜਾਣਾ ਸੀ ਕਿਧਰੇ, ਮੈਂ ਬੈਠਾ ਤੇ ਉਹ ਮੇਰੇ ਨਾਲ ਅੰਗਰੇਜ਼ੀ 'ਚ ਗੱਲਾਂ ਕਰ ਰਿਹਾ ਸੀ। ਓਕੇ। ਉਹ ਸੱਤਿਆਜੀਤ ਰੇ ਦੀ ਵੀ ਗੱਲ ਕੀਤੀ ਉਹਨੇ, ਰਿਤਵਿਕ ਘਟਕ ਦੀ ਗੱਲ ਕੀਤੀ, ਵੱਡੇ ਵੱਡੇ ਫਿਲਮ ਮੇਕਰ ਉਹਨਾਂ ਦੀ ਗੱਲ ਕੀਤੀ। ਮੈਂ ਇਹ ਸੋਚ ਰਿਹਾ ਸੀ ਬੈਠਾ ਕਿ ਸਾਡੇ ਪੰਜਾਬ ਤੇ ਬੰਗਾਲ ਦੇ ਵਿੱਚ ਕੀ ਫਰਕ ਹੈ। ਇਸੇ ਤਰ੍ਹਾਂ ਨਾਲ ਕਈ ਵਾਰੀ ਪੂਨੇ ਜਾਣ ਦਾ ਸਬਬ ਬਣਿਆ, ਮਹਾਰਾਸ਼ਟਰ ਜਾਣ ਦਾ ਸਬਬ ਬਣਿਆ।
ਉੱਥੇ ਥੀਏਟਰ ਤੇ ਰੰਗਮੰਚ ਤੇ ਸਾਹਿਤ ਕਿਤੇ ਜ਼ਿਆਦਾ ਜਾਗਰਿਤ ਹੈ ਸਾਡੇ ਨਾਲੋਂ। ਇਹ ਨਹੀਂ ਕਹਿੰਦਾ ਮੈਂ ਕਿ ਪੰਜਾਬੀ ਸਾਹਿਤ ਨਹੀਂ ਪੜ੍ਹਦੇ, ਬਹੁਤ ਪੜ੍ਹਦੇ ਨੇ। ਇੱਥੇ ਜਦੋਂ ਵੀ ਪੁਸਤਕ ਮੇਲਾ ਲੱਗਦਾ ਬਠਿੰਡੇ ਖਾਸ ਕਰਕੇ, ਤੇ ਮੈਕਸੀਮਮ ਕਿਤਾਬਾਂ ਦੀ ਵਿਕਰੀ ਬਠਿੰਡੇ ਸ਼ਹਿਰ ਚੋਂ ਹੁੰਦੀ ਹੈ। ਇਹ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਆਸੇ-ਪਾਸੇ ਜਿੰਨੇ ਵੀ ਪਿੰਡ ਨੇ ਜਾਂ ਤਹਿਸੀਲਾਂ ਨੇ ਜਾਂ ਕਹਿ ਲਓ ਸਾਡਾ ਸ਼ਹਿਰ, ਇੱਥੇ ਬਹੁਤ ਪਾਠਕ ਨੇ। ਜਿੰਨੇ ਪੰਜਾਬੀ ਦੇ ਨੇ, ਓਨੇ ਕੁ ਹਿੰਦੀ ਦੇ ਵੀ ਨੇ। ਇਸ ਦਾ ਸਬੂਤ ਇੱਥੇ ਦੇ ਨਿਊਜ਼ਪੇਪਰ ਜਿਹੜੇ ਹਿੰਦੀ ਦੇ ਵਿੱਚ ਚੱਲ ਰਹੇ ਨੇ, ਉਹ ਕਾਫੀ ਵਿਕਦੇ ਨੇ। ਇਹਦਾ ਮਤਲਬ ਹਿੰਦੀ ਦਾ ਪਾਠਕ ਵੀ ਇੱਥੇ ਹੈ ਤੇ ਪੰਜਾਬੀ ਦਾ ਵੀ ਹੈ। ਭਾਸ਼ਾ ਦਾ ਕੋਈ ਮਸਲਾ ਨਹੀਂ ਹੈ, ਮਸਲਾ ਹੈ ਪੁਸਤਕਾਂ ਦਾ ਪੜ੍ਹਨ ਦਾ। ਬਿਲਕੁਲ। ਦਰਅਸਲ ਮੈਂ ਜਦੋਂ ਵੀ ਝਾਤ ਮਾਰਦਾ ਆਪਣੇ ਘਰਾਂ 'ਚ, ਤੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈ। ਚੰਗੇ ਤੋਂ ਚੰਗਾ ਸੋਫਾ ਮਿਲੇਗਾ, ਚੰਗੇ ਤੋਂ ਚੰਗੀ ਅਲਮਾਰੀ ਮਿਲੇਗੀ, ਚੰਗੇ ਤੋਂ ਚੰਗਾ ਟੀਵੀ ਮਿਲੇਗਾ, ਲੱਖ ਲੱਖ ਰੁਪਈਏ ਦੇ ਟੀਵੀ ਵੱਡੇ ਵੱਡੇ ਲਾ ਰੱਖੇ ਘਰਾਂ 'ਚ, ਤੇ ਬਟ ਇੱਕ ਪੁਸਤਕਾਂ ਦੀ ਅਲਮਾਰੀ ਨਹੀਂ ਮਿਲਦੀ। ਬਿਲਕੁਲ। ਬੜਾ ਅਫਸੋਸ ਹੁੰਦਾ ਉਦੋਂ ਜਦੋਂ ਮੈਂ ਕਿਸੇ ਵੀ ਘਰ 'ਚ ਜਾਂਦਾ ਤੇ ਘੱਟੋ ਘੱਟ ਇੱਕ ਕਿਤਾਬ ਤੁਹਾਡੇ ਟੇਬਲ ਤੇ ਤਾਂ ਪਈ ਹੋਵੇ। ਘੱਟੋ ਘੱਟ ਤੁਹਾਡਾ ਬੱਚਾ ਅੱਜ ਨਹੀਂ ਤੇ ਕੱਲ੍ਹ ਉਸ ਨੂੰ ਪਲਟ ਕੇ ਦੇਖੇਗਾ, ਸ਼ਾਇਦ ਉਹਦੇ ਅੰਦਰ ਕੋਈ ਰੋਸ਼ਨੀ ਪ੍ਰਵੇਸ਼ ਕਰ ਜੇ ਤੇ ਉਹ ਕਿਤਾਬਾਂ ਵੱਲ ਤੁਰ ਪਵੇ। ਬਿਲਕੁਲ। ਇਸ ਕਰਕੇ ਅਸੀਂ ਜਿੰਨੇ ਲਗਜ਼ਰੀਅਸ ਹੈ, ਅਸੀਂ ਜਿੰਨਾ ਕੁ ਖਰਚ ਕਰਦੇ ਹਾਂ, ਉਹ ਬੇਜਾ ਚੀਜ਼ਾਂ ਦੇ ਉੱਤੇ ਜ਼ਿਆਦਾ ਕਰਦੇ ਹਾਂ। ਅਸੀਂ ਉਹਨਾਂ ਚੀਜ਼ਾਂ ਤੇ ਖਰਚ ਕਰਦੇ ਹਾਂ ਜਿਨ੍ਹਾਂ ਦਾ, ਜਿਹੜੀ ਮਟੀਰੀਅਲਿਸਟਿਕ ਨੇ। ਬਟ ਜਿਹੜੇ ਬੱਚੇ ਕਿਤਾਬਾਂ ਵੱਲ ਝੁਕ ਗਏ, ਉਹ ਘੱਟੋ ਘੱਟ ਉਹਨਾਂ ਦੇ ਵਿੱਚ ਇਨਸਾਨੀਅਤ ਜ਼ਰੂਰ ਪੈਦਾ ਹੋ ਜਾਂਦੀ ਹੈ, ਕੁਛ ਹੋਵੇ ਨਾ ਹੋਵੇ। ਮੈਂ ਅਕਸਰ ਕਹਿੰਦਾ ਬੱਚਿਆਂ ਨੂੰ ਕਿ ਬੱਚਿਓ, ਜੇ ਤੁਸੀਂ ਕਰੀਅਰ ਬਣਾਉਣਾ ਤਾਂ ਇਨਸਾਨੀਅਤ ਦੇ ਫੀਲਡ ਦੇ ਵਿੱਚ ਬਣਾ ਲਓ, ਕਿਉਂਕਿ ਇੱਥੇ ਸਾਰਾ ਕੁਝ ਹੀ ਖੁੱਲ੍ਹਾ ਹੈ। ਇੱਥੇ ਤੁਹਾਨੂੰ ਕੰਪੀਟੀਸ਼ਨ ਹੀ ਨਹੀਂ ਹੈ। ਕੰਪੀਟੀਸ਼ਨ ਹੈ ਹੋਰ ਚੀਜ਼ਾਂ 'ਚ, ਪਰ ਇਨਸਾਨੀਅਤ 'ਚ ਕੰਪੀਟੀਸ਼ਨ ਹੀ ਨਹੀਂ ਹੈ। ਤੇ ਦੋਸਤੋ, ਮੈਂ ਖਾਸ ਤੌਰ ਤੇ ਆਪਣੀ ਆਉਣ ਵਾਲੀ ਨਸਲ ਨੂੰ, ਆਉਣ ਵਾਲੇ ਬੱਚਿਆਂ ਨੂੰ ਘੱਟੋ ਘੱਟ ਇਹ ਕਹੀਏ ਕਿ ਬਈ ਤੁਸੀਂ ਕਿਤਾਬਾਂ ਵੱਲ ਝੁਕੋ। ਇੱਕ ਹੋਰ ਚੀਜ਼, ਬੜੀ ਖੂਬਸੂਰਤ ਜਿਹੀ ਗੱਲ ਹੈ, ਜੌਨ ਬਰਜਰ ਦਾ ਮੈਂ ਇੱਕ ਲੇਖ ਪੜ੍ਹਿਆ ਸੀ, ਉਹਦੇ 'ਚ ਉਹ ਕਹਿੰਦਾ, ਬਹੁਤ ਵਧੀਆ ਗੱਲ ਕਹਿੰਦਾ, ਕਹਿੰਦਾ, "विस्फोट सिर्फ एक बार होगा। बम जो विस्फोट करता है वो एक बार करता है, लेकिन पुस्तक जितनी बार पढ़ी जाएगी उतनी बार विस्फोट करेगी, उतनी बार ब्लास्ट करेगी। कविता को जितनी बार पढ़ोगे उतनी बार ब्लास्ट करेगी।" बिल्कुल। पाश की कविता पढ़ लो, या किसी और क्रांतिकारी कविता पढ़ लो, नाजिम हिकमत पढ़ लो, फैज़ अहमद फैज़ को पढ़ लो, आज भी ये शायर हमारे अंदर ब्लास्ट करते हैं और हम सड़कों पे आ जाते हैं। दुष्यंत कुमार को पढ़ लो, कौन कहता है आकाश में सुराख नहीं हो सकता?
क्या बात, क्या बात!
कौन कहता है आकाश में सुराख नहीं हो सकता? एक पत्थर तो तबीयत से उछालो यारो। ਤੁਹਾਡਾ ਮਨ ਹੋਣਾ ਚਾਹੀਦਾ। ਪੱਥਰ ਦੇ ਵਿੱਚ ਤਾਕਤ ਆਪਣੇ ਆਪ ਹੀ ਹੈ, ਪੱਥਰ ਤਾਂ ਭੱਜਿਆ ਜਾਊਗਾ। एक पत्थर तो तबीयत से उछालो यारो, आज ये दीवार पर्दों की तरह हिलने लगी।
क्या बात!
शर्त ये थी कि बुनियाद हिलनी चाहिए। इस हिमालय से कोई गंगा निकलनी चाहिए, हो गई है पीर पर्वत सी पिघलनी चाहिए। इस हिमालय से कोई गंगा निकलनी चाहिए। मेरे सीने में न सही, तेरे सीने में सही, हो कहीं भी आग, लेकिन आग जलनी चाहिए। ਅੱਜ ਮੇਰਾ ਸਿਰਫ ਇੰਨਾ ਕਹਿਣਾ ਹੈ ਕਿ ਅਸੀਂ ਆਪਣੇ ਘਰ 'ਚ ਘੱਟੋ ਘੱਟ ਪੁਸਤਕਾਂ ਨੂੰ ਪ੍ਰਵੇਸ਼ ਕਰਾਈਏ, ਰੌਸ਼ਨੀ ਆਏਗੀ। ਹਨੇਰੇ ਦੇ ਵਿੱਚ ਰੌਸ਼ਨੀ ਦਾ ਇੱਕੋ ਇੱਕ ਤਰੀਕਾ ਲਿਆਉਣ ਦਾ ਹੈ, ਉਹ ਹੈ ਪੁਸਤਕਾਂ। ਪੁਸਤਕਾਂ ਦੇ ਜ਼ਰੀਏ ਆਪਾਂ ਥੋੜ੍ਹਾ ਸੋਚਣਾ ਸ਼ੁਰੂ ਕਰੀਏ। Thank you ਜੀ, ਸ਼ੁਕਰੀਆ।
ਬਿਲਕੁਲ, ਦੇਖੋ, ਉਹੀ ਗੱਲ ਹੈ ਨਾ, ਮੈਂ ਕੀ ਕਹਿਣਾ ਹੁੰਦਾ ਵੀ ਯਾਰ, ਜਿਹੜਾ ਗਿਆਨੀ ਬੰਦਾ ਨਾ, ਉਹਨੇ ਗਿਆਨ ਦੀ ਗੱਲ ਕਰਨੀ ਹੈ। ਹੁਣ ਇਹ ਗਿਆਨੀ ਬੰਦੇ ਨੇ। ਇਹ ਦੇਖੋ, ਇਹਨਾਂ ਨੇ ਸਾਨੂੰ ਪੜ੍ਹਾਇਆ, ਸਾਡੇ ਹੋਰ ਭੈਣ ਭਰਾਵਾਂ ਨੂੰ ਪੜ੍ਹਾਇਆ, ਜਿਹੜੇ ਅੱਜ ਅਲੱਗ-ਅਲੱਗ ਥਾਵਾਂ ਤੇ ਜਿਹੜਾ ਆ ਉਹ ਬੈਠੇ ਕਿਸੇ ਨਾ ਕਿਸੇ ਡਿਊਟੀ ਨੂੰ ਨਿਭਾ ਰਹੇ ਹੋਣਗੇ। ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਵੀ ਸਾਡੇ ਘਰਾਂ ਦੇ ਵਿੱਚ ਸੋਫੇ ਪਏ ਨੇ ਮਹਿੰਗੇ ਮਹਿੰਗੇ, ਸਾਡੇ ਘਰਾਂ ਦੇ ਵਿੱਚ ਮਹਿੰਗੇ ਮਹਿੰਗੇ ਬੈੱਡ ਪਏ ਨੇ, ਇਹ ਆਖਰ ਟੁੱਟ ਜਾਣੇ ਨੇ, ਡਿਸਟਰੋਏ ਹੋ ਜਾਣੇ ਆ। ਕਿਤਾਬ ਜੇ ਪਾਟ ਵੀ ਗਈ ਖੁਦਾ ਨਾ ਖਾਸਤਾ, ਪਰ ਉਹਦਾ ਜਿਹੜਾ ਗਿਆਨ ਤੁਹਾਡੇ ਵਿੱਚ ਆਇਆ ਹੋਇਆ, ਉਹ ਗਿਆਨ ਤੁਸੀਂ ਅਗਾਂਹ ਵੰਡਦੇ ਰਹਿਣਾ। ਕਿਸੇ ਸੋਫੇ ਨੇ ਕੰਮ ਨਹੀਂ ਆਉਣਾ, ਕਿਸੇ ਵੱਡੀਆਂ ਵੱਡੀਆਂ LCDਆਂ ਨੇ ਕੰਮ ਨਹੀਂ ਆਉਣਾ, ਪਰ ਇਹ ਕਿਤਾਬ, ਛੋਟੀ ਜਿਹੀ ਕਿਤਾਬ, ਉਹ ਜ਼ਰੂਰ ਹੈ ਜਿਹੜਾ, ਵਾਕਈ ਗੱਲ ਸਹੀ ਹੈ, ਉਹਨੂੰ ਸਾਨੂੰ ਆਪਣੇ ਘਰਾਂ 'ਚ ਰੱਖਣਾ ਚਾਹੀਦਾ ਹੈ। ਡਾਕਟਰ ਦਰਸ਼ਨ ਸਿੰਘ ਜੀ, ਕੀ ਕਹਿਣਾ ਚਾਹੋਗੇ? ਆ ਜਾਓ। ਮੁਸਕਰਾ ਰਹੇ ਹੋ।
ਮੈਨੂੰ ਕੋਈ ਗੱਲ ਯਾਦ ਆ ਰਹੀ ਸੀ ਵੀ ਮੈਂ ਸੁਰੇਸ਼ ਜੀ ਦੀ ਜਿਹੜੀ ਹੈ, ਇਹਨਾਂ ਨੇ ਆਹ ਉਹ ਖੈਰ ਉਹ ਚਲੇ ਗਏ, ਉਹਨਾਂ ਨੇ ਉਹ ਸੁਣ ਨਹੀਂ ਰਹੇ। ਤੇ ਅਸੀਂ ਮਤਲਬ ਜੋ ਇੱਥੇ ਚੇਂਜ ਲਈ ਜਾਂ ਬੈਟਰਮੈਂਟ ਲਈ ਅਸੀਂ ਰੋਜ਼ ਜਿਹੜਾ ਹੈਗਾ ਉਹ ਕਰਦੇ ਹਾਂ, ਕਿੰਨਾ ਇਫੈਕਟ ਪੈਂਦਾ ਇਹ ਤੇ ਜਾਣਦੇ ਨਾ। ਸੁਰੇਸ਼ ਜੀ ਨੇ ਬੜੀ ਸੋਹਣੀ ਗੱਲ ਕੀਤੀ ਹੈ, ਇੱਕ ਨਵਾਂ ਵਿਸ਼ਾ ਛੇੜਿਆ।
ਉਹ ਕਹਿੰਦੇ वो झूठ बोलेंगे कर देंगे लाजवाब, मैं सच बोलूँगा मगर हार जाऊँगा।
ਕੀ ਬਾਤ, ਕੀ ਬਾਤ।
ਰੋਜ਼ ਸੱਚ ਬੋਲਦੇ ਹਾਂ ਤੇ ਪਰ ਮੈਂ ਸੱਚ ਬੋਲ ਕੇ ਹਾਰਨਾ ਵੀ ਨਹੀਂ ਚਾਹੁੰਦਾ। ਸੋ ਇਹ ਜਿਹੜਾ ਕਿਤਾਬਾਂ ਦੀ ਗੱਲ ਕੀਤੀ ਹੈ ਸੁਰੇਸ਼ ਜੀ ਨੇ, ਬੜੀ ਬੜੀ ਵਧੀਆ ਗੱਲ ਹੈ। ਅਤੇ ਮੈਂ ਮਤਲਬ ਇਹ ਹੈ, ਬਹੁਤੇ ਰਾਈਟਰਜ਼ ਨੇ ਕਿਹਾ, ਮੈਂ ਖੁਦ ਵੀ ਕਿਹਾ, ਮੈਂ ਖੁਦ ਲਿਖਿਆ ਵੀ ਸੀ ਇੱਕ ਥਾਂ 'ਤੇ ਵੀ ਜਿਹੜਾ ਇਹ ਕਿਸੇ ਦੇਸ਼ ਦੀ ਤਰੱਕੀ ਦਾ, ਉਸ ਦੇ ਲੈਵਲ ਦਾ, ਉੱਥੋਂ ਦੀ ਜਨਤਾ ਦੀ ਜਿਹੜੀ ਹੈਗੀ ਆ ਇੰਟਲੈਕਚੁਅਲਿਟੀ ਦਾ, ਉਹ ਇੱਥੋਂ ਪਤਾ ਲੱਗਦਾ ਵੀ ਉੱਥੋਂ ਦਾ ਸਾਹਿਤ ਕਿੰਨਾ ਨਰੋਆ ਹੈ। ਸਿਰਫ ਕਿਤਾਬ ਨਹੀਂ, ਉਹ ਨਰੋਏ ਸਾਹਿਤ ਵਾਲੀਆਂ ਜਿਹੜੀਆਂ ਕਿਤਾਬਾਂ ਹੈਗੀਆਂ, ਵੀ ਜੇ ਸਾਡਾ ਸਾਹਿਤ ਨਰੋਆ ਤਾਂ ਉਹ ਆਲੇ ਦੁਆਲੇ ਨੂੰ ਜਿਹੜੀ ਸਿੱਖਿਆ ਹੈਗੀ ਆ ਉਹ ਉਸੇ ਟਾਈਪ ਦੀ ਜਿਹੜੀ ਮਿਲੂਗੀ, ਜਿਵੇਂ ਵੀ ਸਾਡਾ ਬੱਚਾ ਜੇ ਕਿਤਾਬ ਕਦੇ ਫਰੋਲੂਗਾ। ਮੈਂ ਤਾਂ ਕਹਿੰਦਾ ਵੀ ਇਹ ਜਿੰਨੀਆਂ ਸਾਡੇ ਸੈਕਸ਼ਨ ਆਫ ਸੁਸਾਇਟੀ ਨੇ, ਲੋਅਰ ਟੂ ਹਾਈ, ਇਹ ਸਾਰੇ ਜੇਕਰ ਮਤਲਬ ਅੱਛਾ ਸਾਹਿਤ ਹੈ। ਜੇ ਹੁਣ ਅਸੀਂ ਜਿਵੇਂ ਅੱਜ ਕੱਲ੍ਹ ਗੀਤਾਂ ਦਾ ਆਮ ਗੱਲ ਹੁੰਦੀ ਹੈਗੀ ਆ ਵੀ ਉਹ ਐਵੇਂ ਬੋਲੀ ਜਾਂਦਾ ਹੈਗਾ, ਉਹ ਨਾਂ ਲੈ ਕੇ ਆਪਾਂ ਕੀ ਕਰਨਾ ਵੀ ਉਹ ਫਲਾਨਾ ਧਿਉਂਕਾ, ਇਸ ਤਰ੍ਹਾਂ ਵੀ ਦੂਜੇ ਮਤਲਬ ਜਿਹੜੇ ਹੈਗੇ ਅਨਸੋਸ਼ਲ ਗੀਤ ਗਾਈ ਜਾਂਦਾ, ਤਾਂ ਉਹ ਜਿਹੜਾ ਉਹੋ ਜਿਹਾ ਹੀ ਮਾਹੌਲ ਬਣੂਗਾ। ਜਦੋਂ ਆਪਾਂ ਕਿਸੇ ਬੱਚੇ ਨੂੰ ਦਾਖਲ ਕਰਾਉਣਾ, ਯਾਰ ਆਪਾਂ ਫਲਾਨੇ ਇੰਸਟੀਚਿਊਟ ਦੇ ਵਿੱਚ ਕਰਾਵਾਂਗੇ, ਕਿਉਂ? ਕਿਉਂਕਿ ਉੱਥੇ ਮਾਹੌਲ ਚੰਗਾ। ਮਾਹੌਲ ਦਾ ਮਤਲਬ ਇਹ ਆ ਵੀ ਉੱਥੇ ਜਿਹੜੀ ਹੈਗੀ ਆ ਸਿੱਖਿਆ ਦਾ ਜਿਹੜਾ ਮਾਹੌਲ ਹੈਗਾ ਉਹ ਅੱਛਾ ਹੈਗਾ। ਸੋ ਇਹ ਬੜੀ ਵਧੀਆ ਇਹ ਗੱਲ ਹੈਗੀ ਆ। ਸੋ
ਵਾਕਈ ਵਧੀਆ ਗੱਲ ਨੂੰ ਸਾਰੇ ਲੋਕ ਵਧੀਆ ਕਹਿੰਦੇ ਨੇ ਤੇ ਵਧੀਆ ਗੱਲ ਸਾਨੂੰ ਕਰਨੀ ਚਾਹੀਦੀ ਹੈ। ਸਰਦਾਰ ਗੁਰਦੇਵ ਸਿੰਘ ਕੋਟਫੱਤਾ ਸਾਹਿਬ।
ਸਾਰੇ ਅਖਬਾਰੀ ਸਾਥ ਦੇ ਸਾਥੀ ਤੇ ਸਰੋਤਿਆਂ ਨੂੰ ਬਹੁਤ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਤੇ ਉਮੀਦ ਕਰਦਾ ਹਾਂ ਕਿ ਸਾਰੇ ਤੰਦਰੁਸਤ ਤੇ ਦਿਮਾਗੀ ਤੌਰ ਤੇ ਸਾਰੇ ਠੀਕ ਹੋਵੋਗੇ, ਕਿਉਂਕਿ ਜਿਹੜਾ ਸਰੀਰਕ ਦੁੱਖ ਹੈ ਤਨ ਦਾ, ਉਹ ਤਾਂ ਖਤਮ ਹੋ ਜਾਂਦਾ ਹੈ ਟਾਈਮ ਨਾਲ, ਪਰ ਜਿਹੜਾ ਦਿਮਾਗੀ ਕਮਜ਼ੋਰੀ ਜਾਂ ਦਿਮਾਗੀ ਤੌਰ ਤੇ ਬਿਮਾਰ ਹੈ ਬੰਦਾ, ਉਹ ਬਹੁਤ ਟਾਈਮ ਲੱਗਦਾ ਹੈ ਉਹਨੂੰ ਠੀਕ ਕਰਨ ਵਾਸਤੇ। ਉਹਦੇ ਵਾਸਤੇ ਸਾਨੂੰ ਸਮਾਜ ਦੇ ਵਿੱਚ ਕੁਛ ਪ੍ਰਾਪਤ ਕਰਨਾ ਔਰ ਕੁਛ ਹੱਥੋਂ ਦੇਣਾ, ਸਮਾਜ ਨੂੰ ਦੇਣਾ, ਇਹ ਜ਼ਰੂਰੀ ਹੁੰਦਾ ਹੈ, ਤਾਂ ਹੀ ਸੰਤੁਸ਼ਟੀ ਹੁੰਦੀ ਹੈ। ਜੇ ਕੋਈ ਬੰਦਾ ਕੋਈ ਕੰਮ ਕਰਦਾ ਹੈ, ਜੇ ਉਹਨੂੰ ਉਹਦੇ ਵਿੱਚੋਂ ਕੋਈ ਸਕੂਨ ਮਿਲਿਆ ਤੇ ਉਹ ਗੱਲ ਕਹਿਣ ਜੋਗਾ ਵੀ ਮੈਂ ਆਹ ਕੰਮ ਕੀਤਾ ਤੇ ਮੈਂ ਆਹ ਕਰ ਰਿਹਾ। ਉਹਦੀ ਜਿਹੜੀ ਆਪਦੀ ਜਿਹੜੀ ਆਪਣਾ ਮਨ ਦੇ ਵਲਵਲੇ ਆ, ਜਦੋਂ ਅੱਗੇ ਸੁਣੇ ਜਾਂਦੇ ਨੇ, ਕਹੇ ਜਾਂਦੇ, ਤੇ ਉਹਨੂੰ ਸਕੂਨ ਮਿਲਦਾ ਉਸ ਗੱਲ ਦਾ।
ਕਿਤਾਬਾਂ ਦੀ ਗੱਲ ਚੱਲੀ ਆ, ਜਿਹੜਾ ਸਾਹਿਤ ਦੇ ਤਿੰਨ ਗੁਣ ਨੇ ਜੀ, ਸਤਿਅਮ ਸਿਵਮ ਸੁੰਦਰਮ।
ਜੀ।
ਸਾਹਿਤ ਉਹ ਜਿਹੜਾ ਵੀ ਸਤਿਅਮ ਸੱਚਾ ਹੋਵੇ, ਸਿਵਮ ਕਲਿਆਣਕਾਰੀ ਹੋਵੇ ਤੇ ਸੁੰਦਰਮ ਐਵੇਂ ਪੜ੍ਹਨ ਲੱਗਿਆ ਬੋਝ ਜਾਣ ਲੱਗੇ ਤੇ ਉਹਦੇ ਉਹਨੇ ਗੱਲਾਂ ਮਾਰੀਆਂ ਨਾ ਹੋਣ ਵੀ ਜੇ ਤੋਂ ਆਪਾਂ ਨੂੰ ਕੁਝ ਮਿਲੇ ਨਾ, ਉਹਦੇ ਵਿੱਚੋਂ ਕੋਈ ਸੁੰਦਰਤਾ ਝਾਕੇ ਵੀ ਸਮਾਜ ਨੂੰ ਕੁਝ ਸੇਧ ਦੇਣ ਵਾਲਾ ਇਹ ਹੈਗਾ, ਇਹਨੂੰ ਕਲਿਆਣ ਕਰਨ ਵਾਲਾ ਤੇ ਅਸੀਂ ਹਾਂ ਇਹ ਪੜ੍ਹੀਏ ਤੇ ਸਕੂਨ ਮਿਲੇ ਉਹਦੇ ਵਿੱਚੋਂ। ਜਿਹੜੇ ਕਿਤਾਬਾਂ ਦੇ ਵਿੱਚ ਇਹ ਤਿੰਨੇ ਚੀਜ਼ਾਂ ਹੋਣਗੀਆਂ, ਉਹਨੂੰ ਪੜ੍ਹ ਕੇ ਅਸੀਂ ਤਰੱਕੀ ਕਰ ਸਕਦੇ ਹਾਂ, ਆਪਾਂ ਦੱਸ ਸਕਦੇ ਹਾਂ। ਤੇ ਬਾਕੀ ਮੈਂ ਇੱਕ ਹੁਣ ਦਾ ਜਿਹੜਾ ਪੋਜੀਸ਼ਨ ਚੱਲ ਰਹੀ ਆ ਉਹ ਤੇ ਇਹ ਲੈਣਾ ਵੀ ਜਿਹੜੇ ਅਸੀਂ ਬੁੱਧੀਜੀਵੀ ਆ ਤੇ ਅਸੀਂ ਆਪਣੇ ਆਪ ਨੂੰ ਸਿਆਣੇ ਕਹਿਣ ਲੱਗ ਗਏ। ਇੱਕ ਬੰਦਾ ਕੋਈ ਲੇਬਰ ਕਰਦਾ ਜਾਂ ਛੋਟਾ ਜ਼ਿਮੀਂਦਾਰ, ਛੋਟਾ ਮਤਲਬ ਆਪ ਹੱਥੀਂ ਕੰਮ ਕਰ ਰਿਹਾ, ਹਲ ਵਾਹ ਰਿਹਾ, ਉਦੋਂ ਵੱਡੀ ਸਿਆਣਪ ਕੀ ਆ? ਜੇ ਉਹ ਬੰਦਾ ਕੰਮ ਕਰਕੇ ਤੇ ਲੋਕਾਂ ਦੇ ਵਾਸਤੇ ਕੋਈ ਉਹ ਸਹਿਯੋਗੀ ਸਿੱਧ ਹੋ ਰਿਹਾ ਤੇ ਉਦੋਂ ਵੱਡੀ ਗੱਲ ਤੇ ਕੋਈ ਮੈਂ ਸਿਆਣਾ ਕੋਈ ਹੋ ਹੀ ਨਹੀਂ ਸਕਦਾ। ਜੇ ਇੱਕ ਖੇਤ ਵਿੱਚ ਕੰਮ ਕਰਦਾ ਬੰਦਾ ਆਪਦੀ ਇਮਾਨਦਾਰੀ ਨਾਲ, ਜਾਂ ਮਜ਼ਦੂਰ ਕੰਮ ਕਰਦਾ ਇਮਾਨਦਾਰੀ ਨਾਲ ਆਪਦੀ ਲੈ ਕੇ ਦਿਹਾੜੀ ਤੇ ਉਹ ਜਾਂਦਾ, ਤੇ ਉਹ ਸਿਆਣੇ ਤੇ ਉਹ ਹੋਏ, ਤੇ ਅਸੀਂ ਬਿਨਾਂ ਕੰਮ ਵਾਲੇ ਸਿਆਣੇ ਹੋਏ ਫਿਰਦੇ ਹਾਂ ਵੀ ਸਾਡੇ ਵਰਗਾ ਸਿਆਣਾ ਹੀ ਕੋਈ ਨਹੀਂ। ਮੈਂ ਇੰਨੀਆਂ ਕਿਤਾਬਾਂ ਲਿਖਤੀਆਂ ਜੀ, ਮੈਂ ਇੰਨੇ ਲੇਖ ਲਿਖ ਦਿੱਤੇ, ਮੈਂ ਉਹ ਕਰਤਾ ਆਹ ਕਰਤਾ, ਇੰਨੀ ਕਮਾਈ ਕਰ ਲਈ ਮੈਂ ਕਿਤਾਬਾਂ 'ਚੋਂ ਵੇਚ ਕੇ। ਇਹ ਸਿਆਣਪ ਸਾਡੀ ਰਹਿ ਗਈ ਇੱਥੇ ਦੁਨੀਆ 'ਤੇ। ਕੰਮ ਕਰਨ ਵਾਲੇ ਦੀ ਕੋਈ ਗੱਲ ਨਹੀਂ। ਹੁਣ ਸਿਆਣੇ ਬੜੇ ਹੋ ਗਏ, ਲੇਬਰ ਐਕਟ ਖਤਮ ਕਰਤਾ ਇਹਨਾਂ ਨੇ। ਆਹ ਜਿਹੜਾ ਹੁਣ ਜ਼ਿਮੀਂਦਾਰਾਂ ਦਾ ਆਪਣਾ ਇਹਨਾਂ ਨੇ ਕੀਤੇ ਨੇ ਕਾਨੂੰਨ ਕਰਤੇ, ਇਹ ਅਸੀਂ ਸਿਆਣੇ ਆ। ਉਹ ਕਹਿੰਦੇ ਤੁਹਾਨੂੰ ਸਮਝ ਹੀ ਨਹੀਂ, ਬੁੱਧੂ ਆ ਤੁਸੀਂ। ਉਹ ਜਿਹੜਾ ਬੰਦਾ ਕੰਮ ਕਰਦਾ ਉਹ ਮਰ ਰਿਹਾ ਤੇ ਤੁਸੀਂ ਸਿਆਣੇ ਹੋ ਗਏ। ਜਿਹੜੇ ਹੇਰਾਫੇਰੀਆਂ ਕਰਨ ਵਾਲੇ, ਵਪਾਰ ਕਰਨ ਵਾਲੇ, ਉਹ ਤਾਂ ਹੋ ਗਏ ਸਿਆਣੇ ਤੇ ਕੰਮ ਕਰਨ ਵਾਲਾ ਬੁੱਧੂ ਹੋ ਗਿਆ। ਸੋ ਇਹ ਜਿਹੜਾ ਰੁਝਾਨ ਸਾਡੇ ਚੱਲ ਰਿਹਾ ਦਿਨ ਬ ਦਿਨ, ਇਹ ਮਤਲਬ ਸਾਨੂੰ ਢਹਿੰਦੀ ਕਲਾ ਵੱਲ ਲਿਜਾ ਰਿਹਾ, ਕੋਈ ਚੜ੍ਹਦੀ 'ਚ ਨਹੀਂ। ਮੂਵਮੈਂਟ ਦੇਖੋ ਕਿਵੇਂ ਬਣ ਰਹੀ ਆ। ਇਕੱਲੇ ਪੰਜਾਬ ਤੋਂ ਕੰਮ ਚੱਲਿਆ ਸੀ, ਪੰਜਾਬ ਦੇ ਨਾਲ ਹਰਿਆਣਾ ਰਲ ਗਿਆ, ਹਰਿਆਣੇ ਦੇ ਅਗਾਂਹ ਯੂਪੀ ਆ ਗਿਆ, ਮੱਧ ਪ੍ਰਦੇਸ਼ ਆ ਗਿਆ, ਉੱਤਰਾਖੰਡ, ਇਹ ਰਲ ਕੇ ਸਾਰੇ। ਹੁਣ ਅਗਲੀ ਗੱਲ ਅੱਜ ਮਤਲਬ ਪੜ੍ਹਨ ਵਾਲੀ ਵੇਖੀ ਵੀ ਉਹ ਜਿਹੜੇ ਟਰਾਂਸਪੋਰਟਰ ਨੇ, ਕਿਉਂਕਿ ਉਹਨਾਂ ਨੂੰ ਵੀ ਫਰਕ ਪੈਣਾ ਕੱਲ੍ਹ ਨੂੰ ਜਦੋਂ ਕੋਈ ਖੇਤੀ ਨਾਲ ਮਸਲਾ ਜੁੜਿਆ ਹੋਇਆ ਸਾਰਾ ਢੋਆ ਢੁਆਈ ਦਾ, ਉਹ ਕਹਿੰਦੇ 5 ਤਰੀਕ ਤੋਂ ਅਸੀਂ ਬੰਦ ਕਰ ਰਹੇ ਹਾਂ, ਉਹ ਕਰ ਰਹੇ ਆ। ਫਿਰ ਮੂਵਮੈਂਟ ਕੈਸੀ ਬਣੀ ਆ ਹੁਣ ਪਿੰਡਾਂ ਦੇ ਵਿੱਚ, ਜਿਵੇਂ ਸਾਡੇ ਕੋਈ ਬਾਹਰਲੇ ਦੇਸ਼ ਨਾਲ ਲੜਾਈ ਲੱਗੀ ਹੋਵੇ ਤਾਂ ਉਦੋਂ ਅਸੀਂ ਛੋਲੇ ਵੀ ਬਣਾ ਕੇ ਦਿੱਤੇ ਸੀਗੇ, ਕਣਕ ਵੀ ਭੇਜੀ, ਆਟਾ ਭੇਜਿਆ, ਰੋਟੀਆਂ ਬਣਾ ਭੇਜ ਰਹੇ ਬਾਰਡਰ ਏਰੀਏ 'ਚ, ਹਾਂਜੀ, ਅਤੇ ਜੋ ਵੀ ਸਾਡੇ ਕੋਲ ਸਰਦਾ ਪੁੱਜਦਾ ਕੱਪੜੇ ਭੇਜਦੇ ਰਹੇ ਹਾਂ।
ਜੀ ਜੀ।
ਉਹੀ ਕੰਮ ਹੁਣ ਸ਼ੁਰੂ ਹੋ ਗਿਆ ਕਿਸਾਨਾਂ ਵਾਸਤੇ। ਇਹ ਇੱਕ ਕਿਸਮ ਦੀ ਲੜਾਈ ਸੈਂਟਰ ਦੀ ਅਤੇ ਕਿਸਾਨਾਂ ਦੀ ਇੱਕ ਲੜਾਈ ਸ਼ੁਰੂ ਹੋ ਗਈ। ਅਤੇ ਜਦੋਂ ਇਹੋ ਜਿਹੀ ਮੂਵਮੈਂਟ ਬਣਦੀ ਆ ਤਾਂ ਇਹਨੂੰ ਸੰਭਾਲਣ ਦੀ ਲੋੜ ਆ, ਇਹਨੂੰ ਹੋਰ ਇਸ ਤਰ੍ਹਾਂ ਮਤਲਬ ਧਿਆਨਾ ਕਰਕੇ ਵੀ ਆਪੇ ਹੀ ਚੁੱਪ ਕਰ ਜਾਣਗੇ, ਇਹ ਆਪੇ ਚੁੱਪ ਹੋਣ ਵਾਲਾ ਨਹੀਂਗਾ। ਸੈਂਟਰ ਸਰਕਾਰ ਇਹਦੇ 'ਤੇ ਵਧੀਆ ਕੋਈ ਐਕਸ਼ਨ ਲਵੇ, ਵਧੀਆ ਕੋਈ ਲਿਆਵੇ। ਮੈਂ ਇਹ ਕਹਿੰਦਾ ਵੀ ਇੱਕ ਵਾਰੀ ਇਹਨਾਂ ਨੂੰ ਇੱਕ ਵਾਰੀ ਸਟੇ ਕਰ ਦੇਣ, ਜਿਹੜੇ ਇਹ ਕਾਨੂੰਨ ਹੈਗੇ ਇੱਕ ਵਾਰੀ ਸਟੇ ਕਰ ਦੇਣ ਤੇ ਫਿਰ ਗੱਲਬਾਤ ਕਰਨ। ਉਹ ਕਹਿੰਦੇ ਵੀ ਲਾਗੂ ਤਾਂ ਰਹਿਣਗੇ, ਗੱਲਬਾਤ ਚੱਲਦੀ ਰਹੂਗੀ, ਇਹ 6 ਮਹੀਨੇ ਵੀ ਚੱਲ ਸਕਦੀ ਆ। ਜੇ 6 ਮਹੀਨੇ ਚੱਲਦੀ ਤਾਂ ਤੁਹਾਡਾ ਲਾਅ ਐਂਡ ਆਰਡਰ ਤੇ ਤੁਹਾਡਾ ਖਤਮ ਹੋ ਗਿਆ, ਤੁਹਾਨੂੰ ਉਹੀ ਇੱਥੋਂ ਰਿਜ਼ਾਈਨ ਕਰਨਾ ਚਾਹੀਦਾ। ਜਦੋਂ ਤੁਸੀਂ ਲਾਅ ਐਂਡ ਆਰਡਰ ਕੋਈ ਸਰਕਾਰ ਕਾਇਮ ਨਾ ਰੱਖ ਸਕੇ, ਉਹਨੂੰ ਰਹਿਣ ਦਾ ਹੁਕਮ ਕੋਈ ਨਹੀਂ। ਜੇ ਇੱਕ ਸਟੇਟ 'ਚ ਇਹ ਗੱਲ ਹੁੰਦੀ ਤੇ ਹੁਣ ਉਹ ਸਰਕਾਰ ਤੋੜ ਦੇਣੀ ਸੀ ਇਹਨਾਂ ਨੇ ਵੀ ਤੁਹਾਡੀ ਲਾਅ ਐਂਡ ਆਰਡਰ ਖਰਾਬ ਕਰਤਾ। ਸੋ ਇਹ ਸੈਂਟਰ ਸਰਕਾਰ ਨੂੰ ਇਸ 'ਤੇ ਵਧੀਆ ਨਿੱਠ ਕੇ ਬੈਠ ਕੇ ਤੇ ਇਹਨਾਂ ਨੂੰ ਚੰਗੇ ਪਾਸੇ ਤੋਰਿਆ ਜਾਵੇ, ਨਾ ਕਿ ਇਹ ਖਾਨਾ ਜੰਗੀ ਆਪਣੇ ਦੇਸ਼ ਵਿੱਚ ਹੋਵੇ ਤੇ ਇਹਦੇ ਨੁਕਸਾਨ ਬਹੁਤ ਹੋਣਗੇ। ਸੋ ਮੇਰੀ ਤਾਂ ਇਹੀ ਕਿਸਾਨਾਂ ਨੂੰ ਵੀ ਤੇ ਸੈਂਟਰ ਨੂੰ ਵੀ ਇੱਕ ਬੇਨਤੀ ਆ ਵੀ ਇਹਨੂੰ ਬੜੇ ਸੰਜਮ ਤੋਂ ਕੰਮ ਲੈਂਦੇ ਹੋਏ ਨਾ ਮਨੁੱਖੀ ਜਾਨਾਂ ਦਾ ਘਾਣ ਹੋਵੇ ਤੇ ਨਾ ਹੀ ਕੋਈ ਐਸਾ ਆਪਣਾ ਹੋਰ ਨੁਕਸਾਨ ਹੋਵੇ। ਇਹਦੇ ਨਾਲ ਸਾਰੇ ਹੀ ਇਨਵੋਲਵ ਨੇ, ਕੋਈ ਇੱਕ ਰਹਿਣ ਪਾਸੇ ਨਹੀਂ ਰਹਿ ਜਾਂਦਾ ਕੋਈ। ਜੇ ਕੋਈ ਲੜਾਈ ਚੱਲਦੀ ਆ ਉਹਦੇ ਵਿੱਚ ਸਾਰੇ ਅਫੈਕਟਡ ਹੁੰਦੇ ਨੇ। ਸੋ ਬੜੇ ਧਿਆਨ ਦੇਣ ਦੀ ਲੋੜ ਆ ਤੇ ਮੈਂ ਕਾਮਨਾ ਕਰਦਾ ਪਰਮਾਤਮਾ ਅੱਗੇ ਤੋਂ ਕਰਦਾ, ਅਰਦਾਸ ਕਰਦਾ ਵੀ ਇਹ ਕੰਮ ਛੇਤੀ ਹੀ ਨਜਿੱਠਿਆ ਜਾਵੇ ਤਾਂ ਕਿ ਸਾਰੇ ਸੁੱਖ ਦੀ ਨੀਂਦ ਸੌਣ।
ਜੀ ਜੀ, ਅੱਛਾ ਡਾਕਟਰ ਸਾਹਿਬ।
ਆਪਣਾ ਰੋਜ਼ ਆਪਾਂ ਮਤਲਬ ਨਾ ਗੱਲਾਂ ਕਰਦੇ ਹਾਂ, ਸ਼ਮਿੰਦਰ ਜੀ ਸ਼ੁਰੂ ਵੀ ਇੱਥੋਂ ਕਰਦੇ ਹੁੰਦੇ ਆ ਵੀ ਸੋਚ ਆਪੋ ਆਪਣੀ।
ਜੀ ਬਿਲਕੁਲ।
ਸੋ ਇੱਕ ਕੋਟ ਫਤਿਹ ਸਾਹਿਬ ਨੇ ਨਵਾਂ ਵਿਸ਼ਾ ਕਰਤਾ ਤਾਂ ਵਿਚਾਰ ਆਪੋ ਆਪਣਾ। ਉਹ ਕਿਸੇ ਨੇ ਕਿਹਾ ਕਿ ਲੋਕੀ ਕਹਿੰਦੇ ਰੱਬ ਮੀਂਹ ਹੈ ਪਾਉਂਦਾ ਤੇ ਮੈਂ ਕਹਿਣਾ ਰੱਬ ਰੋਂਦਾ।
ਕਿਆ ਬਾਤ, ਕਿਆ ਬਾਤ,
ਇਸ ਪਾਪੀ ਦੁਨੀਆ ਦੇ ਪਾਪ ਆਪਣੇ ਹੰਝੂਆਂ ਦੇ ਨਾਲ ਧੋਂਦਾ।
ਗੁੱਡ,
ਸੋ ਇੱਕ ਗੱਲ ਨੂੰ ਆਪਾਂ ਸਮਝਣਾ ਵੀ ਮੈਂ ਤਾਂ ਕਹਿਣਾ ਵੀ ਰੱਬ ਰੋਂਦਾ ਹੈ, ਜਿੱਥੇ ਮਤਲਬ ਇਸ ਤਰ੍ਹਾਂ ਦੀਆਂ ਹਾਲਾਤ ਚੱਲਦੇ ਨੇ ਰੱਬ ਰੋਂਦਾ ਹੈ।
ਗੁੱਡ,
ਸੋ ਇਹ ਜਿਹੜਾ ਕਿਸਾਨੀ ਦਾ ਮਸਲਾ ਮਤਲਬ ਇਹਨਾਂ ਦੱਸਿਆ ਹੈਗਾ, ਮੈਂ ਸਮਝਦਾ ਵੀ ਸਪੋਰਟ ਬਹੁਤ ਪਾਸਿਓਂ ਆ ਰਹੀ ਹੈਗੀ ਆ ਅਤੇ ਇਹ ਜਿਹੜਾ ਹੈਗਾ ਕਿਸਾਨਾਂ ਦਾ ਘੋਲ, ਮੈਂ ਇੱਛਾ ਵੀ ਕਰਦਾ, ਮੇਰੀ ਇੱਛਾ ਹੈ ਕਿ ਕਾਮਯਾਬ ਹੋਵੇ, ਕਾਮਯਾਬ ਹੋਣ ਇਸ ਗੱਲ ਦੇ ਵਿੱਚ। ਪਰ ਜਿਹੜੀਆਂ ਕੁਛ ਗੱਲਾਂ ਨੇ ਉਹਨਾਂ ਦਾ ਧਿਆਨ ਰੱਖਣ ਦੀ ਵੀ ਜ਼ਰੂਰਤ ਹੈਗੀ ਹੈ। ਜਿਵੇਂ ਸਪੋਰਟ ਆ ਰਹੀ ਹੈਗੀ ਆ, ਜੇ ਉਹ ਮਤਲਬ ਕੈਨੇਡਾ ਦਾ ਪ੍ਰਧਾਨ ਮੰਤਰੀ ਕਰ ਰਿਹਾ, ਮੇਰਾ ਖਿਆਲ ਹੈ ਵੀ ਕੈਨੇਡਾ ਦਾ ਪ੍ਰਧਾਨ ਮੰਤਰੀ ਜੇਕਰ ਸਾਡੇ ਹੱਕ 'ਚ ਬਿਆਨ ਦਿੰਦਾ ਤਾਂ ਉਹ ਆਪਦੀ ਮੇਨਟੇਨੈਂਸ ਲਈ ਹੋ ਸਕਦਾ ਦੇ ਰਿਹਾ ਹੋਵੇ, ਕਿਉਂਕਿ ਸਾਡੇ ਬੰਦੇ ਉੱਥੇ ਵਿੱਚ ਨੇ ਉਹਨਾਂ ਦੇ ਕੈਬਨਿਟ ਦੇ ਵਿੱਚ, ਉਹ ਉਹਨਾਂ ਦੀ ਸਪੋਰਟ ਹਾਸਲ ਕਰਨ ਲਈ, ਜਿਵੇਂ ਸਾਡੇ ਸਾਰੀਆਂ ਪਾਰਟੀਆਂ ਕਿਸਾਨਾਂ ਦੇ ਮਗਰ ਤੁਰੀਆਂ ਫਿਰਦੀਆਂ, ਸਾਰੇ ਕਿਸਾਨ ਹਿਤੈਸ਼ੀ ਬਣੀ ਜਾਂਦੇ ਨੇ, ਵੀ ਹੋ ਸਕਦਾ ਉਹਦੀ ਸਪੋਰਟ ਐ ਨਹੀਂ ਹੋਵੇ, ਮੈਨੂੰ ਇੱਥੋਂ ਸਪੋਰਟ ਪੰਜਾਬੀਆਂ ਦੀ ਮਿਲਦੀ ਰਹੇ ਕਿਉਂਕਿ ਉੱਥੇ ਵੋਟਾਂ ਨੇ ਉਹਨਾਂ ਦੀਆਂ।
ਬਿਲਕੁਲ।
ਸੋ ਸੈਕੰਡਲੀ, ਹੁਣ ਅਮਰੀਕਾ ਦੇ ਵਿੱਚ ਜਿਹੜਾ ਮਤਲਬ ਹੋਇਆ, ਕੱਲ੍ਹ ਪਰਸੋਂ ਜਿਹੜਾ ਹੋਇਆ, ਉਹਨਾਂ ਨੇ ਮਤਲਬ ਸ਼ਰੇਆਮ ਸਪੋਰਟ ਕੀਤੀ ਔਰ ਖਾਲਿਸਤਾਨ ਤੋਂ ਬਿਨਾਂ ਉਹਨਾਂ ਗੱਲ ਕੋਈ ਨਹੀਂ ਕੀਤੀ। ਟੋਟਲ ਖਾਲਿਸਤਾਨ ਦੇ ਨਾਅਰੇ ਲਾਏ ਨੇ। ਮੈਂ ਸਮਝਦਾ ਵੀ ਇਹ ਜਿਹੜੀ ਹੈਗੀ ਆ, ਇਹ ਸੈਪਰੇਸ਼ਨ ਵੱਲ ਨਾ ਮੂਵਮੈਂਟ ਚਲੀ ਜਾਵੇ। ਕਿਸਾਨਾਂ ਨੂੰ ਇਸ ਤੋਂ ਸਾਵਧਾਨ ਹੋਣਾ ਚਾਹੀਦਾ। ਉਹਨਾਂ ਦੀ ਸਪੋਰਟ ਨਾ ਸਮਝਣ ਖਾਲਿਸਤਾਨੀਆਂ ਦੀ, ਕਿਉਂਕਿ ਉਹ ਉੱਥੇ ਹੀ ਆ, ਉਹਨਾਂ ਦੇ ਨੇ ਜਿਹੜੇ ਜੋ ਨਾਅਰੇ ਲਾਤੇ। ਸੋ ਇਹ ਸਾਨੂੰ ਜਿਹੜੀ ਹੈਗੀ ਆ ਮੂਵਮੈਂਟ ਨੂੰ ਕਿਸੇ ਨੂੰ ਮੈਂ ਕਹਿੰਦਾ ਟਾਰਪੀਡੋ ਕਰਨ 'ਚ ਸਹਾਈ ਹੋਊ ਉਹ ਸਪੋਰਟ, ਔਰ ਉਹ ਹੈਲਪਫੁਲ ਨਹੀਂ ਹੋ ਸਕਦੀ। ਸੋ ਮੈਂ ਸਮਝਦਾ ਵੀ ਕਿਸਾਨ ਇਹਨਾਂ ਗੱਲਾਂ ਤੋਂ ਸਾਵਧਾਨ ਰਹਿਣ, ਆਪਦੇ ਮਤਲਬ ਹਿਸਾਬ ਨਾਲ ਜਿਹੜਾ ਹੈਗਾ ਉਹ ਚੱਲਣ।
ਬਿਲਕੁਲ, ਤੁਸੀਂ ਜਿਹੜੀ ਗੱਲ ਕੀਤੀ ਨਾ ਡਾਕਟਰ ਸਾਹਿਬ, ਇਹ ਵਾਕਈ ਤੁਹਾਡੀ ਗੱਲ ਠੀਕ ਹੈ, ਪਰ ਇਹਦੇ ਵਿੱਚ ਕੀ ਹੋਇਆ, ਕੁਝ ਕਿਸਾਨਾਂ ਦੀਆਂ ਮੈਂ ਇੰਟਰਵਿਊਜ਼ ਦੇਖੀ, ਉਹਨਾਂ ਨੇ ਕਿਹਾ ਵੀ ਤੁਸੀਂ ਬਾਹਰਲੇ ਦੇਸ਼ਾਂ 'ਚ ਬਹਿ ਕੇ ਸਾਨੂੰ ਤੁਸੀਂ ਇਹੋ ਜਿਹੀ ਪੜ੍ਹਤ ਪੜ੍ਹਾਉਂਦੇ ਹੋ, ਅਸੀਂ ਇਹ ਪੜ੍ਹਤ ਨਹੀਂ ਪੜ੍ਹਨੀ। ਸਾਨੂੰ ਪਤਾ ਇਸ ਧਰਤੀ ਨਾਲ ਜੇ ਤੁਹਾਨੂੰ ਬਹੁਤਾ ਪਿਆਰ ਹੈ ਨਾ, ਤੇ ਤੁਸੀਂ ਇੱਥੇ ਆ ਕੇ ਜਿਹੜੀਆਂ ਇਹ ਗੱਲਾਂ ਕਰੋ। ਬਾਕੀ ਗੱਲ ਇਹ ਹੈ ਕਿ ਘੁੰਮ ਕੇ ਫਿਰ ਸਾਰੇ ਉੱਥੇ ਗੱਲ ਆਉਂਦੀ ਹੈ ਕਿ ਯਾਰ ਗਿਆਨ, ਜਿਹੜਾ ਗਿਆਨ ਆ ਉਹ ਜ਼ਿਆਦਾ ਜ਼ਰੂਰੀ ਹੈ। ਅਸੀਂ ਫੋਕੀਆਂ ਗੱਲਾਂ ਕਰੀ ਚੱਲੀਏ, ਗਿਆਨ ਕਿਤਾਬਾਂ ਨਾਲ ਆਉਣਾ। ਤਾਕਤ ਜਿਹੜੀ ਹੈ ਉਹ ਪੈਸੇ 'ਚ ਹੈਗੀ ਹੈ, ਗੱਦੀ 'ਚ ਹੈਗੀ ਹੈ। ਤੇ ਸਿਆਣੇ, ਜਿਸ ਤਰ੍ਹਾਂ ਸਰਦਾਰ ਗੁਰਦੇਵ ਸਿੰਘ ਕੋਟਫੱਤਾ ਸਾਹਿਬ ਨੇ ਕਿਹਾ ਸੀਗਾ ਕਿ ਯਾਰ ਅਸੀਂ ਸਿਆਣੇ ਕਹਾਉਂਦੇ ਹਾਂ ਆਪਣੇ ਆਪ ਨੂੰ। ਸਿਆਣਾ ਉਹ ਹੈ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਜਿਹਦੇ ਕੋਲ ਤਾਕਤ ਹੈ ਤੇ ਪੈਸਾ ਹੈ। ਕਹਿੰਦੇ ਨੇ ਨਾ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਸੋ ਇਸ ਕਰਕੇ ਗਰੀਬ ਆਦਮੀ ਜਿੰਨਾ ਮਰਜ਼ੀ ਸਿਆਣਾ ਹੋਵੇ, ਉਹਨੂੰ ਸਿਆਣਾ ਨਹੀਂ ਗਿਣਿਆ ਜਾਂਦਾ। ਜਿਸ ਤਰ੍ਹਾਂ ਸੁਰੇਸ਼ ਹੰਸ ਹੋਣਾਂ ਨੇ ਹੁਣੇ ਗੱਲ ਕੀਤੀ ਵੀ ਮੈਂ ਕੈਲਕਟਾ ਦੇ ਵਿੱਚ ਗਿਆ ਤੇ ਉੱਥੇ ਰਿਕਸ਼ਾ ਵਾਲਾ ਇੰਗਲਿਸ਼ ਬੋਲ ਰਿਹਾ ਸੀ। ਤੁਸੀਂ ਦੇਖੋ, ਉਹ ਬੰਦਾ ਪੜ੍ਹਿਆ ਲਿਖਿਆ ਹੋਣਾ, ਸਿਆਣਾ ਹੋਣਾ, ਬਟ ਨਹੀਂ, ਉਹਦੇ ਕੋਲ ਪੈਸਾ ਨਹੀਂ ਸੀ, ਉਹਦੇ ਕੋਲ ਤਾਕਤ ਨਹੀਂ ਸੀ, ਇਸ ਕਰਕੇ ਉਹ ਰਿਕਸ਼ਾ ਚਲਾ ਰਿਹਾ ਸੀ। ਸਾਡੇ ਬੜੇ ਅਨਪੜ੍ਹ ਬੰਦੇ ਜਿਹੜੇ ਨੇ, ਜਿਨ੍ਹਾਂ ਕੋਲ ਪੈਸਾ, ਜਿਨ੍ਹਾਂ ਕੋਲ ਤਾਕਤ ਹੈ, ਉਹ ਸਿਆਣੇ ਕਹਾਉਂਦੇ। ਹਰੇਕ ਬੰਦਾ ਕਹਿੰਦਾ, ਇੱਕ ਇੱਕ ਮਿੰਟ ਗੱਲ, ਇਹਨਾਂ ਦੀ ਗੱਲ ਸੁਣੋ ਜੀ, ਉਹਨਾਂ ਦੀ ਗੱਲ ਜਿਹੜੀ ਗੌਰ ਨਾਲ ਸੁਣੀ ਜਾਂਦੀ ਹੈ। ਪਰ ਨਹੀਂ, ਸਾਨੂੰ ਇਹਨਾਂ ਗੁਰੂਆਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ, ਜਿਹੜੇ ਪੜ੍ਹਾ ਕੇ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ। ਉਹ ਚੀਜ਼ ਹਮੇਸ਼ਾ ਕੰਮ ਆਉਣੀ ਹੈ। ਤੇ ਕੋਸ਼ਿਸ਼ ਆਪਾਂ ਇਹ ਕਰੀਏ ਕਿ ਵਾਕਈ ਸੁਰੇਸ਼ ਹੰਸ ਹੋਣਾਂ ਵਾਲੀ ਗੱਲ, ਡਾਕਟਰ ਸਾਹਿਬ ਦੀ ਗੱਲ, ਕੋਟਫੱਤਾ ਸਾਹਿਬ ਦੀ ਗੱਲ, ਇਹ ਭਾਵੇਂ ਸਾਡੇ ਹੈੱਡਮਾਸਟਰ ਰਹੇ ਨੇ, ਇਹ ਘੱਟ ਬੋਲਦੇ ਨੇ, ਪਰ ਇਹ ਕੈਮਰੇ ਦੇ ਪਿੱਛੋਂ ਬੜਾ ਗਿਆਨ ਦਿੰਦੇ ਰਹਿੰਦੇ ਨੇ। ਤੇ ਮੈਂ ਇਹਨਾਂ ਦੀਆਂ ਉਹ ਗੱਲਾਂ ਵੀ ਜਿਹੜੀਆਂ ਨੇ ਪੱਲੇ ਬੰਨ੍ਹ ਲੈਂਦਾ ਹੁੰਦਾ, ਤੇ ਚੰਗੀਆਂ ਗੱਲਾਂ ਹਮੇਸ਼ਾ ਪੱਲੇ ਬੰਨ੍ਹ ਲੈਣੀਆਂ ਚਾਹੀਦੀਆਂ। ਅੱਜ ਦੇ ਲਈ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।